Waheguru ji ਕਾ Khalsa, Waheguru ji ਕੀ ਫਤਿਹ। ਸ਼ਹੀਦ ਬਣਿਆ ਕਿਸ ਤਰ੍ਹਾਂ ਜਾ ਸਕਦਾ ਹੈ? ਭਗਤੀ ਕਰ ਇੱਕ ਬੰਦਾ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਮੱਥਾ ਟੇਕਣ ਨਾਲ ਨਹੀਂ ਹੱਥ ਧਰਿਆ ਜਾਂਦਾ। ਹੱਥ ਜਿਸ ਬੰਦੇ ਦੇ ਅੰਦਰ ਜੀਵਨ ਦੀ ਆਸ ਹੋਵੇ, ਉਹ ਸ਼ਹੀਦ ਨਹੀਂ ਹੋ ਸਕਦਾ। ਸ਼ਹੀਦ ਹੋਈ ਹੋ ਸਕਦਾ ਹੈ। ਸਾਬਰ ਸਿੱਧੇ ਵੱਡੇ ਸਾਧ ਸਿੱਧ ਸਮਾਧੀਆਂ ਲਾ ਕੇ ਹਾਰ ਗਏ। ਊਕ ਸੂਖ ਸਭ ਤਿਆਗ ਦਿਓ ਹੈ। ਸੰਤ ਬਾਬਾ ਜੰਗ ਸਿੰਘ ਜੀ ਨੇ ਸ਼ਹਾਦਤ ਤਾਂ ਹੀ ਦਿੱਤੀ। ਉਸ ਸਮੇਂ ਬਾਬਾ ਜੰਗ ਸਿੰਘ ਆਪਣੀ ਹਿੱਕ ਡਾਹ ਕੇ ਖੜ ਗਏ। ਇਹਨਾਂ ਦੇ ਪਿੱਛੇ ਦਾਸਤਾਂ ਬੜੇ ਵੱਡੇ ਸ਼ਹੀਦਾਂ ਦੀ ਹੈ। ਮੈਂ ਜਦੋਂ ਸੰਘਰਸ਼ ਕਰਕੇ ਆਪਣੇ ਧਾਰਮਿਕ ਅਹੁਦੇ ਤੇ ਪਹੁੰਚ ਜਾਵੇ, ਉਹ ਆਪਣੀ ਧਾਰਮਿਕ ਗੱਦੀ ਨਹੀਂ ਛੱਡਦਾ। ਪਰ ਇਹਨਾਂ ਛੱਡ ਕੇ ਵਿਖਾਈ। ਕਾਰਨ ਕੀ ਹੈ? ਦਾਨੀ ਨੂੰ ਵੱਡਾ ਕਹੋਗੇ ਕਿ ਸੂਰਮੇ ਨੂੰ ਵੱਡਾ ਕਹੋਗੇ? ਕਹਿੰਦੇ ਹੋ ਸਕਦਾ ਹੈ। Waheguru ji ਕਾ Khalsa, Waheguru ji ਕੀ ਫਤਿਹ। ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਸ਼ਹੀਦਾਂ ਦੀ ਯਾਦ ਵਿੱਚ ਸਮਾਗਮ ਹੁੰਦੇ ਆ। ਪਰ ਸੋਚਣ ਦਾ ਜਿਹੜਾ ਵਿਸ਼ਾ ਇਹ ਹੈ ਕਿ ਸ਼ਹੀਦ ਬਣਿਆ ਕਿਸ ਤਰ੍ਹਾਂ ਜਾ ਸਕਦਾ ਹੈ। ਭਗਤੀ ਕਰਕੇ, ਇਬਾਦਤ ਕਰਕੇ ਕੋਈ ਸੰਤ ਬਣਦਾ ਹੈ, ਪਰ ਸ਼ਹੀਦ ਕੇਵਲ ਭਗਤੀ ਤੇ ਇਬਾਦਤ ਦਾ ਹਿੱਸਾ ਨਹੀਂ। ਭਗਤੀ ਇਬਾਦਤ ਤੋਂ ਬਾਅਦ ਆਪਣੇ ਅੰਦਰ ਦੀ ਭਗਤੀ ਦੀ ਭਾਵਨਾ ਦਾ ਵੀ ਤਿਆਗ ਕਰਨ ਵਾਲਾ ਸ਼ਹੀਦ ਬਣ ਸਕਦਾ ਹੈ। ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਭਾਈ ਆਲਮ ਸਿੰਘ ਨਚਨੇ ਨੇ ਸਵਾਲ ਕੀਤਾ, ਕਲਗੀਧਰ ਪਾਤਸ਼ਾਹ, ਗੁਰਬਾਣੀ ਕਹਿੰਦੀ ਹੈ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਸੂਰਮੇ ਦਾ ਅਤੇ ਧਰਮ ਦੀ ਖਾਤਰ, ਸੱਚ ਦੀ ਖਾਤਰ ਮਰਨ ਵਾਲੇ ਦਾ ਸਤਿਕਾਰ ਗੁਰੂ ਨਾਨਕ ਦੇ ਘਰ ਵਿੱਚ ਹੈ, ਪਰ ਸ਼ਹੀਦ ਸੂਰਮਾ ਕਿਸ ਤਰ੍ਹਾਂ ਬਣਿਆ ਜਾ ਸਕਦਾ? ਉਸ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਸਵਈਆ ਉਚਾਰਨ ਕੀਤਾ। ਕਲਗੀਧਰ ਸੁਆਮੀ ਨੇ ਬਚਨ ਕੀਤੇ, ਕਹਿੰਦੇ ਆਲਮ ਸਿੰਘ, ਜਿਸ ਕੈ ਗੁਰ ਮਸਤਕ ਹੱਥ ਧਰਿਓ, ਉਹ ਜਾਣਤ ਹੈ ਸਭ ਕੇ ਘਟ ਕੀ। ਆ ਮਸਤਕ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਧਰਦੇ ਆ ਨਾ, ਹਰ ਇੱਕ ਬੰਦਾ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਮੱਥਾ ਟੇਕਦਾ, ਪਰ ਇਸ ਗੱਲ ਦਾ ਦਾਅਵਾ ਨਹੀਂ ਕਰ ਸਕਦਾ ਕਿ ਜਿੰਨਿਆਂ ਨੇ ਮੱਥਾ ਟੇਕਿਆ ਸਾਰਿਆਂ ਦੇ ਸਿਰ ਦੇ ਉੱਤੇ ਗੁਰੂ ਨੇ ਹੱਥ ਧਰ ਦਿੱਤਾ। ਮੱਥਾ ਟੇਕਣ ਨਾਲ ਨਹੀਂ ਹੱਥ ਧਰਿਆ ਜਾਂਦਾ। ਹੱਥ ਕਿਵੇਂ ਧਰਿਆ ਜਾਂਦਾ ਹੈ? ਮਸਤਕ ਤੇ ਗੁਰੂ ਗੋਬਿੰਦ ਸਿੰਘ ਦਾ ਹੱਥ ਤਾਂ ਧਰਿਆ ਜਾਂਦਾ ਹੈ ਜਦੋਂ ਸਿੱਖ ਇਹ ਗੱਲ ਕਵੇ ਕਿ ਪਾਤਸ਼ਾਹ, ਅੱਜ ਅੱਖਾਂ ਦੇ ਨਾਲ ਤੇਰੇ ਦਰਸ਼ਨ ਕੀਤੇ ਆ ਤੇ ਬਾਜਾਂ ਵਾਲਿਆ ਤੇਰੀ ਇਲਾਹੀ ਮੂਰਤ ਨੂੰ ਨੇਤਰਾਂ ਵਿੱਚ ਵਸਾ ਕੇ ਚੱਲਾਂ ਤੇ ਆਪਣਾ ਮਨ ਮੈਂ ਤੇਰੇ ਚਰਨਾਂ ਦੇ ਵਿੱਚ ਵੇਚ ਕੇ ਜਾ ਰਿਹਾ ਹਾਂ। ਮਹਾਰਾਜ ਕਹਿੰਦੇ ਇਸ ਤਰ੍ਹਾਂ ਜਦੋਂ ਮਸਤਕ ਤੇ ਹੱਥ ਧਰਿਆ ਜਾਂਦਾ ਹੈ, ਉਹ ਫਿਰ ਕਹਿੰਦੇ ਆਪਣੇ ਆਤਮਾ ਦਾ ਗਿਆਨ ਕਰਦਾ ਹੈ, ਉਹਦੇ ਅੰਦਰ ਪ੍ਰਕਾਸ਼ ਹੁੰਦਾ ਹੈ। ਅੰਤਰ ਗਿਆਨ ਪ੍ਰਗਾਸ ਭਇਓ ਹੈ, ਆਸਾ ਮਨਸਾ ਸਭ ਛਟਕੀ। ਜਿਸ ਬੰਦੇ ਦੇ ਅੰਦਰ ਜੀਵਨ ਦੀ ਆਸ ਹੋਵੇ, ਉਹ ਸ਼ਹੀਦ ਨਹੀਂ ਹੋ ਸਕਦਾ। ਸ਼ਹੀਦ ਹੋਈ ਹੋ ਸਕਦਾ ਹੈ ਸਾਬਰ ਸਿਦਕ, ਜਿਹਦੇ ਅੰਦਰ ਸਬਰ ਤੇ ਸਿਦਕ ਹੋਵੇ। ਸਾਬਰ ਸਿਦਕ ਸ਼ਹੀਦ, ਭਰਮ ਭਉ ਖੋਵਣਾ ਤੇ ਡਰ ਤੇ ਵਹਿਮਾਂ ਭਰਮਾਂ ਦਾ ਖਾਤਮਾ ਹੋ ਜਾਵੇ, ਉਹੀ ਵਿਅਕਤੀ ਸ਼ਹੀਦ ਹੋ ਸਕਦਾ ਹੈ। ਨਾਮ ਤੋਂ ਬਿਨਾ ਕੋਈ ਵੀ ਗੁਰੂ ਦਾ ਹੱਥ ਸਿਰ ਤੇ ਨਹੀਂ ਧਰਾ ਸਕਦਾ। 33 ਸਵਈਆਂ ਚ ਮਹਾਰਾਜ ਕਹਿੰਦੇ ਨੇ, ਭਾਵੇਂ ਤੂੰ ਬਹੁਤ ਜ਼ਿਆਦਾ ਵਿਦਵਾਨ ਬਣ ਜਾ, ਸਿੱਧ ਬਣ ਜਾ, ਦੇਵਤਾ ਬਣ ਜਾ, ਪੀਰ ਬਣ ਜਾ, ਪਰ ਚੇਤੇ ਰੱਖ, ਵੇਦ ਕਤੇਬ ਨਾ ਭੇਦ ਲਹਿਓ ਤੈਂ, ਸਿੱਧ ਸਮਾਧ ਸਾਧ ਕਰ ਹਾਰੇ। ਵੱਡੇ ਵੱਡੇ ਸਾਧ ਸਿੱਧ ਸਮਾਧੀਆਂ ਲਾ ਕੇ ਹਾਰ ਗਏ, ਪਰ ਸਮਾਧੀਆਂ ਦੇ ਨਾਲ, ਵੇਦਾਂ ਦੇ ਗਿਆਨ ਦੇ ਨਾਲ ਰੱਬ ਦੀ ਬਖਸ਼ਿਸ਼ ਪ੍ਰਾਪਤ ਨਹੀਂ ਹੋਈ। ਰੱਬ ਦੀ ਬਖਸ਼ਿਸ਼ ਕਿਵੇਂ ਪ੍ਰਾਪਤ ਹੋਈ? ਮਹਾਰਾਜ ਕਹਿੰਦੇ, ਨਾਮ ਉਚਾਰ ਤਰੀ ਗਨ ਕਾ, ਸੋਈ ਨਾਮ ਆਧਾਰ ਵਿਚਾਰ ਹਮਾਰੇ। ਨਾਮ ਦਾ ਜਾਪ ਕਰਕੇ, ਨਾਮ ਨੂੰ ਹਿਰਦੇ 'ਚ ਵਸਾ ਕੇ। ਮਹਾਰਾਜ ਕਹਿੰਦੇ ਨੇ, ਆਤਮ ਚੀਨ ਪਰਾਤਮ ਚੀਨਿਓ, ਫੋਰ ਦਈ ਭਰਮ ਕੀ ਮਟਕੀ। ਕਹਿੰਦੇ ਆਪਣੇ ਅੰਦਰ ਨਾਮ ਨੂੰ ਸਿੰਚੇ, ਭਰਮ ਦਾ ਕੜਾ ਤੋੜ ਦੇਵੇ, ਇਸ ਤੋਂ ਬਾਅਦ ਅਵਸਥਾ ਪ੍ਰਾਪਤ ਹੋਵੇਗੀ। ਦੂਖ ਸੂਖ ਸਭ ਤਿਆਗ ਦਿਓ ਹੈ, RAM ਰਸਾਇਣ ਸੇ ਅਟਕੀ। ਸੰਤ ਬਾਬਾ ਜੰਗ ਸਿੰਘ ਜੀ ਨੇ ਸ਼ਹਾਦਤ ਤਾਂ ਹੀ ਦਿੱਤੀ ਕਿ ਉਹਨਾਂ ਨੇ ਦੁੱਖ ਤੇ ਸੁੱਖ ਦੋਵੇਂ ਪ੍ਰਭਾਵ ਆਪਣੇ ਤਨ ਦੇ ਉੱਤੇ ਕਬੂਲੇ ਹੀ ਨਹੀਂ ਸਨ। ਜਿਸ ਸਮੇਂ ਖਾਲਸਾ ਜੀ ਬੱਚਿਆਂ ਦੇ ਉੱਤੇ, ਬੀਬੀਆਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ ਗੋਲੀਆਂ ਦਾ ਮੀਂਹ ਵਰ ਰਿਹਾ ਹੋਵੇ, ਉਸ ਸਮੇਂ ਬਾਬਾ ਜੰਗ ਸਿੰਘ ਆਪਣੀ ਹਿੱਕ ਡਾਹ ਕੇ ਖੜ ਗਏ। ਨਨੂਆ ਵੈਰਾਗੀ ਦੇ ਦੋ ਬੋਲ ਯਾਦ ਆਉਂਦੇ ਆ ਕਿ ਜਿਹੜੇ ਸੱਚਮੁੱਚ ਸੰਤ ਬਾਬਾ ਜੰਗ ਸਿੰਘ ਜੀ ਨੇ ਉਸ ਸਮੇਂ ਆਪਣੀ ਰੂਹ ਤੋਂ ਪੁਕਾਰੇ ਹੋਣਗੇ। ਉਹਨਾਂ ਨੇ ਪੜ੍ਹਿਆ ਬਾਜਾਂ ਵਾਲੇ ਦਾ ਧਿਆਨ ਟਿਕਾ ਕਰਕੇ, ਤੇਰੇ ਦਰ ਤੇ ਸੱਥਰ ਲੱਥੇ। ਧੰਨ ਗੁਰੂ ਗੋਬਿੰਦ ਸਿੰਘ ਨੂੰ ਮਹਿਸੂਸ ਕੀਤਾ ਤਾਂ ਛਾਤੀਆਂ ਵਿੱਚ ਗੋਲੀਆਂ ਖਾਧੀਆਂ ਜਾਂਦੀਆਂ, ਲਿਬਾਸ ਨਾਲ ਸ਼ਹੀਦ ਨਹੀਂ ਹੋਇਆ ਜਾਂਦਾ। ਉਸ ਸਮੇਂ ਨੇਤਰ ਬੰਦ ਕੀਤੇ ਨੇ। ਮਾਤਾ ਸਾਹਿਬ ਦੇਵਾਂ ਜੀ ਧੰਨ ਗੁਰੂ ਗੋਬਿੰਦ ਸਿੰਘ ਨੂੰ ਹਾਜ਼ਰ ਜਾਣ ਕੇ ਰੂਹ ਨੇ ਪੁਕਾਰ ਕੀਤੀ ਹੈ, ਤੇਰੇ ਦਰ ਤੇ ਸੱਥਰ ਲੱਥੇ, ਜੋ ਕਰਨਾ ਸੋ ਕੀਤਾ ਜੀ। ਪਾਤਸ਼ਾਹ, ਮੈਂ ਤੇਰੇ ਦਰ ਦੇ ਸੱਥਰਾਂ ਨੂੰ ਮੁਬਾਰਕ ਕਹਿੰਦਾ, ਬਾਜਾਂ ਵਾਲਿਆ ਤੇਰੇ ਚਰਨਾਂ ਦੀ ਜੋ ਮੌਜ ਹੈ ਤੂੰ ਉਹ ਕਰਕੇ ਵਿਖਾ। ਤੇ ਸੱਚਮੁੱਚ ਬਾਜਾਂ ਵਾਲਿਆਂ ਨੇ ਪੁੱਛਿਆ ਹੋਏਗਾ ਬਾਬਾ ਜੰਗ ਸਿੰਘ ਨੂੰ ਕਿ ਕਿਉਂ ਇਹਨਾਂ ਲੋਕਾਂ ਵਾਸਤੇ ਆਪਣੀ ਜਾਨ ਲੇਖੇ ਵਿੱਚ ਲਾਉਣਾ ਹੈ? ਤੇ ਉਹਨਾਂ ਨੇ ਉੱਥੇ ਫਿਰ ਕਿਹਾ, ਨਨੂਏ ਵੈਰਾਗੀ ਦੇ ਜਿਹੜੇ ਬੋਲ ਸਨ, ਕਹਿਣ ਲੱਗੇ, ਆਨੰਦ ਸੁਖ ਆਤਮਾਕਕ ਦਾਤਾ। ਨਨੂਆ ਵੈਰਾਗੀ ਕਹਿੰਦਾ, ਤੇਰੇ ਚਰਨ ਆਤਮਿਕ ਸੁੱਖ ਦੇਣ ਵਾਲੇ ਤੇ ਆਨੰਦ ਦਾ ਭੰਡਾਰ ਰੱਖਣ ਵਾਲੇ ਨੇ। ਇਸ ਕਰਕੇ ਬਾਜਾਂ ਵਾਲਿਆ ਮੈਂ ਆਪਣਾ ਤਨ ਕੁਰਬਾਨ ਕਰਦਾ ਕਿ ਤਨ ਕੁਰਬਾਨ ਕਰਕੇ ਬਾਜਾਂ ਵਾਲੇ ਦੇ ਚਰਨ ਜਿਹੜੇ ਮੁਬਾਰਕ ਨੇ ਉਹਨਾਂ ਤੇ ਜਾ ਕੇ ਸਿਰ ਧਰ ਸਕਾਂਗਾ, ਉਹਨਾਂ ਤੇ ਜਾ ਕੇ ਸਿਰ ਧਰਨਾ ਜੀ। ਇਹ ਨਨੂਆ ਵੈਰਾਗੀ ਦੇ ਬੋਲ ਨੇ। ਸੰਤ ਬਾਬਾ ਜੰਗ ਸਿੰਘ ਜੀ ਸ਼ਹੀਦ ਹੋਏ, ਪਰ ਇਹਨਾਂ ਦੇ ਪਿੱਛੇ ਦਾਸਤਾਂ ਬੜੇ ਵੱਡੇ ਸ਼ਹੀਦਾਂ ਦੀ ਹੈ। ਕਿ ਵੇਖੋ, ਸਾਡੇ ਮਨ ਵਿੱਚ ਆਉਂਦਾ ਹੈ, ਅੱਜ ਹਰ ਇੱਕ ਭਾਵੇਂ ਰਾਜਨੀਤਿਕ ਵਿਅਕਤੀ ਹੈ ਤੇ ਭਾਵੇਂ ਧਾਰਮਿਕ ਵਿਅਕਤੀ ਹੈ। ਰਾਜਨੀਤਿਕ ਵਿਅਕਤੀ ਆਪਣੀ ਅਹੁਦੇ ਵਾਸਤੇ ਸੰਘਰਸ਼ ਕਰਦਾ ਹੈ, ਜਦੋਂ ਅਹੁਦੇ ਤੇ ਕੁਰਸੀ ਤੇ ਪਹੁੰਚ ਜਾਵੇ ਕੁਰਸੀ ਨਹੀਂ ਛੱਡਦਾ। ਤੇ ਜਿਹੜਾ ਧਾਰਮਿਕ ਵਿਅਕਤੀ ਹੈ ਉਹ ਆਪਣੇ ਅਸਥਾਨ ਵਾਸਤੇ, ਆਪਣੇ ਧਾਰਮਿਕ ਅਹੁਦੇ ਵਾਸਤੇ ਸੰਘਰਸ਼ ਕਰਦਾ ਹੈ। ਉਹ ਜਦੋਂ ਸੰਘਰਸ਼ ਕਰਕੇ ਆਪਣੇ ਧਾਰਮਿਕ ਅਹੁਦੇ ਤੇ ਪਹੁੰਚ ਜਾਵੇ ਉਹ ਆਪਣੀ ਧਾਰਮਿਕ ਗੱਦੀ ਨਹੀਂ ਛੱਡਦਾ। ਪਰ ਇਹਨਾਂ ਮਹਾਂਪੁਰਸ਼ਾਂ ਨੇ ਛੱਡ ਕੇ ਵਿਖਾਈ। ਕਾਰਨ ਕੀ ਹੈ? ਭਾਈ ਤਾਰੂ ਸਿੰਘ ਦੇ ਬੋਲ ਚੇਤੇ ਆਉਂਦੇ ਆ, ਉਹ ਸੁਣਾ ਕੇ ਮੈਂ ਫਤਿਹ ਦੀ ਸਾਂਝ ਪਾਵਾਂ। ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਨਿਹੰਗ ਸਿੰਘ, ਜਿਨ੍ਹਾਂ ਦੇ ਬਾਰੇ ਭਾਈ ਰਤਨ ਸਿੰਘ ਭੰਗੂ ਜੀ ਕਹਿੰਦੇ ਨੇ, ਕਹਿੰਦੇ ਜਿਸ ਸਮੇਂ ਭਾਈ ਤਾਰੂ ਸਿੰਘ ਜੀ ਦੀ ਸੇਵਾ ਨੂੰ ਵੇਖ ਕਰਕੇ ਹਕੂਮਤ ਨੇ ਮੁਕੱਦਮਾ ਛੇੜ ਦਿੱਤਾ, ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਵਾਸਤੇ ਫੌਜ ਦੇ ਸਿਪਾਹੀ ਗਏ ਆ ਤੇ ਇਲਾਕੇ ਦੇ ਲੋਕਾਂ ਨੇ ਕਿਹਾ ਕਿ ਕਿੰਨੇ ਕੋਣੇ 20-25 ਨੇ, ਮਾਰ ਦਿੰਦੇ ਆ, ਭਾਈ ਸਾਹਿਬ ਇੱਕ ਵਾਰ ਹੁਕਮ ਤਾਂ ਕਰੋ। ਤੇ ਭਾਈ ਤਾਰੂ ਸਿੰਘ ਜੀ ਕਹਿੰਦੇ ਮਾਰਨਾ ਕਿਉਂ ਹੈ? ਕਹਿੰਦੇ ਜੇ ਤੁਸੀਂ ਗਏ ਤੁਹਾਡੀ ਜਾਨ ਨਹੀਂ ਬਚਣੀ, ਆਪਣੀ ਜਾਨ ਬਚਾਓ। ਤੇ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਅਮਰ ਸ਼ਹੀਦ ਕਹਿੰਦੇ ਨੇ, ਹਮਰੇ ਕਾਰਨ ਗੁਰ ਕੁਲੇ ਗਵਾਈ, ਹਮ ਕੁਲ ਰਾਖੈ ਕਵਣ ਵਡਾਈ। ਚੇਤੇ ਰੱਖੋ, ਬਾਜਾਂ ਵਾਲੇ ਨੇ ਆਪਣੇ ਲਖਤੇ ਜਿਗਰ ਸਾਡੀ ਖਾਤਰ ਕੁਰਬਾਨ ਕਰ ਦਿੱਤੇ। ਜਿਸ ਬਾਜਾਂ ਵਾਲੇ ਨੇ ਸਾਡੀ ਖਾਤਰ ਆਪਣੀ ਕੁੱਲ ਹੀ ਸਾਰੀ ਸ਼ਹੀਦ ਕਰਵਾ ਲਈ, ਅਸੀਂ ਆਪਣੀ ਕੁੱਲ ਰੱਖ ਕੇ, ਆਪਣੀ ਜਾਨ ਰੱਖ ਕੇ ਕਿੱਥੇ ਮੂੰਹ ਵਿਖਾਵਾਂਗੇ? ਦੱਸੋ ਮੈਨੂੰ, ਦੁਨੀਆ ਵਿੱਚ ਕਿਹਨੂੰ ਵੱਡਾ ਕਹੋਗੇ? ਦਾਨੀ ਨੂੰ ਵੱਡਾ ਕਹੋਗੇ ਕਿ ਸੂਰਮੇ ਨੂੰ ਵੱਡਾ ਕਹੋਗੇ? ਕਹਿੰਦੇ ਹੋ ਸਕਦਾ ਹੈ ਕੋਈ ਦਾਨੀ ਨੂੰ ਵੱਡਾ ਕਵੇ, ਕੋਈ ਸੂਰਮੇ ਨੂੰ ਵੱਡਾ ਕਵੇ, ਪਰ ਸੱਚਮੁੱਚ ਦੁਨੀਆ ਦੇ ਲੋਕੋ, ਜਦੋਂ ਮੈਂ ਬਾਜਾਂ ਵਾਲੇ ਦੇ ਚਿਹਰੇ ਦੇ ਨੂਰ ਨੂੰ ਵੇਖਦਾ, ਬਾਜਾਂ ਵਾਲੇ ਦੇ ਚਿਹਰੇ ਦੇ ਸਾਹਮਣੇ ਦਾਨੀ ਤੇ ਸੂਰਮੇ ਵੀ ਫਿੱਕੇ ਪੈ ਜਾਂਦੇ। ਸੋ ਐਸੇ ਅਮਰ ਸ਼ਹੀਦ ਸੰਤ ਬਾਬਾ ਜੰਗ ਸਿੰਘ ਜੀ ਨੂੰ ਨਮਸਕਾਰ ਹੈ ਕਰਨੀ। ਵਾਹਿਗੁਰੂ ਜੀ ਕਾ Khalsa, waheguru ji ਕੀ ਫਤਿਹ।
Waheguru ji ਕੀ ਫਤਿਹ।